ਕੁਝ ਪ੍ਰਸ਼ਾਸਨ ਨੇ ਵੀ ਵੀ ਕਿਹਾ ਵੀ ਥੋੜਾ ਲਾਰਜ ਆਰਡਰ ਮਜ਼ਬੂਤ ਖਾਣਾ ਆਪਾਂ ਨੇ ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ ਅਸੀਂ ਬਿਨਾ ਫੋਨ ਚੱਕੇ ਆਪਾਂ ਜਾਵ ਨਹੀਂ ਦੱਬਦੇ ਕਿਉਂਕਿ ਪ੍ਰਸ਼ਾਸਨ ਦੇ ਕਹਿਨ ਮਤਾਂ ਡਰਿਆ ਹੋਇਆ ਉਹ ਆਤਵਾਦੀਆਂ ਦੇ ਧਮਕੀਆਂ ਆ ਰਹੀਆਂ ਨੇ ਮੈਂ ਆਤਵਾਦੀਆਂ ਦੇ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ ਅੱਜ 2025 ਦਾ ਪ੍ਰਸ਼ਾਸਨ ਹੈ ਪ੍ਰਸ਼ਾਸਨ ਛੜਾ ਚੱਕਾ ਲੱਤਾ ਹੀ ਗੋੜੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼ ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾ ਮੇਰੇ ਸਾਹਮਣੇ ਖੁਰਸਮਰ ਸਿੰਘ ਸਾਹਮਣੇ ਆਤਵਾਦੀ ਬੱਬਰ ਖਾਲਸਾ ਦੇ ਮੇਲਾ ਕਰਦੇ ਪਏ ਆ ਤੁਸੀਂ ਆਪਣਾ ਪੇਸ਼ ਹੋ ਬੱਬਰ ਖਾਲਸਾ ਦਾ ਚਾਚਾ ਬਧਾਵਾ ਜਿਹੜਾ ਪਾਕਿਸਤਾਨ ਬੈਠਾ ਉਹ ਆਪਦਾ ਖੁਦ ਲੁਕਿਆ ਹੋਇਆ ਉਹ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ ਮਸਾ ਲੋਕ ਲੋਕੇ ਜ਼ਿੰਦਗੀ ਜੀ ਰਿਹਾ ਆ ਇਹ ਆਤਵਾਦੀਆਂ ਦੀ ਕੋਈ ਨਹੀਂ ਚੱਲਣੀ ਇਨਾ ਖਾਲਸਤਾਨੀਆਂ ਦੀ ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ ਕੋਈ ਟਰ ਨਗਰੀ ਆ ਇੱਥੇ Hindu ਵੀ ਰਹੂਗਾ ਪੰਜਾਬ 'ਚ ਮੁਸਲਮਾਨ ਵੀ ਸਿੱਖ ਵੀ ਸਾਈ ਵੀ ਜੈਨੀ ਬੋਧੀ ਪਾਰਸੀ ਸਾਰੇ ਸੇਕਾਂ ਬੰਦ ਸਾਬ ਉਹ ਨਹੀਂ ਹੈ ਮੈਰੋ ਕਹ ਰਿਹਾ ਜਿਹੜੇ ਗਲਤ ਕੰਮ ਕਰ ਰਹੇ ਮੈਂ ਉਹਨਾਂ ਨੂੰ ਗੱਡੀ ਚਾਹ ਉਹ ਮੈਰੋ ਹੱਤਵਾਨੀ ਹੈ ਮੈਰੋ ਦੀ ਗੱਡੀ ਮਿੰਡੂ ਜੜਾ ਕੇ ਦਿਖਾ ਲਵੇ ਮੈਂ ਤੁਹਾਡੇ ਚੈਨਲ ਤੇ ਕਹਿਣਾ ਗੁਰਸਿਮਰ ਸਿੰਘ ਮਾੜੇ ਜਾਦੇ ਪਿਓ ਦਾ ਨਹੀਂ ਜਾ ਉਹ ਆਪਣੇ ਪਿਓ ਦਾ ਨਹੀਂ ਮੈਰੋ ਭੱਜਿਆ ਕਿਉਂ ਆ ਮੈਰੋ ਭੱਜਿਆ ਕਿਉਂ ਆ ਪ੍ਰਸ਼ਾਸਨ ਡਰਦਾ ਜੇ ਮੈਂ ਕਤਲ ਕੀਤਾ ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਤਿਆਰ ਹਾਂ ਮੇਰੇ ਕੋਲ ਠਫੜ ਲਓ ਜੀ ਜੇ ਮੈਂ ਕਤਲ ਕੀਤਾ ਹੀ ਡਰਦਾ ਕਿਉਂ ਆ ਉਹ ਦਿੱਦਰ ਦੇ ਲਾਦਾ ਉਹ ਉਹ ਨਕਲੀ ਆ ਹੋ ਨਿੰਗ ਅਸਲੀ ਹੁੰਦਾ ਮੇਰੇ ਵਰਗਾ ਮੈਂ ਗੁੱਟ ਫੜਾਉਂਦਾ ਲੋਕਾਂ ਨੂੰ ਤੁਸੀਂ ਮਿਲਣਾ ਸੀ ਕੀ ਮਿਲੇ ਨਹੀਂ ਉਹ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ ਉਹ ਪਹਿਲੇ ਡਰੇ ਹੋਏ ਨੇ ਪਹਿਲੇ ਗੱਲ ਹੋਈ ਸੀ ਤੁਹਾਡੀ ਅਮਰਸਰ ਉੱਥੋਂ ਨਹੀਂ ਨਹੀਂ ਗੱਲ ਨਹੀਂ ਹੋਈ ਕੱਲ ਦੇ ਫੋਨ ਨਹੀਂ ਚੱਕ ਰਹੇ ਕੋਈ ਗੱਲ ਨਹੀਂ ਉਹਨਾਂ ਨੂੰ ਪਰਮਾਤਮਾ ਸਮਤ ਬਖਸ਼ੂਗਾ ਬੁੱਧੀ ਬਖਸ਼ੂਗਾ ਤਾਕਤ ਬਖਸ਼ੂਗਾ ਭਈ ਲੁਧਰਾਂ ਦੇ ਨਾਲ ਖੜੇ ਆਂ ਪਰ ਸੈਣ ਰਖੇ ਲੁਧਰਾ ਪਰਿਵਾਰ ਮੇਰੋਂ ਤਾਂ ਮਾਫੀ ਨਾ ਆਉਂਗੇ ਮਾਫੀ ਚਾਹ ਪ੍ਰੀਤੀ ਜੱਟੀ ਜਾਵੇ ਹੋਵੇ ਜਾਂ ਕੋਈ ਹੋਵੇ ਮਾਫੀ ਨਿ ਮੰਗਣੀ ਐ ਡਾਕੂਆ ਦੋ ਹੂੰ ਇਹ ਲਟੇਰੇ ਆਹੇ ਇਹ ਨਾਲੇ ਕੱਚੇ ਵੀ ਆਹੇ ਅਮਰਤਪਾਲ ਮੈਰੋ ਵਰਗੇ ਆਹ ਤੁਸੀਂ ਉਹ ਨਾ ਉਹ ਬਾਹਰ ਗਾਦੇ ਇੱਕ ਇੱਕ ਇਹ ਅੰਗ ਜਿੱਥੇ ਬੰਦੀਆਂ ਦੇ ਪਾਜੀ ਇੱਕ 92 ਔਰਦ ਨੂੰ ਮਾਰ ਹਾਂਜੀ ਮੈਂ ਤਾਂ ਹੱਥ ਜੋੜ ਕੇ ਕਹਿਣਾ ਅਸੀਂ ਗੁਰੂ ਦੇ ਸਿੱਖਾ ਕਿਸ ਨੇ ਕਿਹਾ ਕਤਲ ਕਰਨਾ ਇਹ ਬਹੁਤ ਵੱਡਾ ਪਾਪ ਕੀਤਾ ਮੈਰੋ ਨੇ ਮੈਰਾਂ ਨੂੰ ਨਰਕਾਂ ਦੇ ਟਿਕਟ ਨਹੀਂ ਮਿਲਣੀ ਹੈਗੀ ਉਹ ਨਾ ਬੰਦਸਾ ਕਈ ਜੱਤੇ ਬੰਦੀਆਂ ਉਹਨਾਂ ਦਾ ਸਾਥ ਨਹੀਂ ਉਹ ਮੈਂ ਕਹਿੰਦਾ ਭਰਾਵੋ ਹੱਥ ਜੋੜ ਕੇ ਕਹਿੰਦਾ ਨਾ ਸਾਥ ਦਿਓ ਨਾ ਸਾਥ ਦਿਓ ਇਹ ਵੀ ਉਹਨਾਂ ਦੇ ਹੱਕ ਚ ਆ ਗਿਆ ਮੇਰੇ ਉਹ ਨਾ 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 ਉਹ ਸਿਮਰ ਸਿਮਰ ਜੀ ਦੀ ਫਾਰਮ ਗੱਲ ਜਿਹੜੀ ਐਡਵੋਕੇਟ ਆ ਉਹਦੇ ਦਾ ਕੁੱਟ ਪਹਿਲਾਂ ਪੈ ਚੁੱਕੀ ਆ ਉਹ ਕੀ ਕਰੂਗੀ ਉਹਦਾ ਹਾਇ ਰੇਤ mafia ਹਾਇ ਰੇਤ mafia ਸਾਹ ਨਹੀਂ ਹੋਇਆ ਕੋਈ ਰੇਤ mafia ਨਹੀਂ ਮੇਰੇ ਕੋ ਪੰਜਾਬ ਚ ਕੋਈ ਰੇਤ mafia ਨਹੀਂ ਹੈਗੀ ਆ ਤਰੀਕੇ ਨਾਲ ਕੰਮ ਕਰਦੇ ਉਹਨੇ ਕੋਈ ਨਹੀਂ ਕੀਤਾ ਅੱਗੇ ਕੀ ਕੀ ਕੀਤਾ ਜਾ ਰਿਹਾ ਜੀ ਅੱਗੇ ਮੈਂ ਤਾਂ ਕਹਿੰਦਾ ਸੁਖ ਸ਼ਾਂਤੀ ਬਣਾ ਕੇ ਰੱਖੋ ਸੁਖ ਸ਼ਾਂਤੀ ਬਣਾ ਕੇ ਰੱਖੋ ਜੇ ਤੁਹਾਨੂੰ ਕੋਈ ਧਮਕੀ ਆਉਂਦੀ ਆ ਪ੍ਰਸ਼ਾਸਨ ਦਾ ਸਾਥ ਦਿਓ ਭਾਈ ਦਾ ਡੀਆਈਐਸ ਦਾ ਸਾਥ ਦਿਓ ਕਮਿਸ਼ਨਰ ਸਾਹਿਬ ਦਾ ਸਾਥ ਦਿਓ ਅੰਬਸਰੀ ਅਮਰ ਸਾਹਿਬ ਸਾਹਿਬ ਗਿਆਤੀ ਲੱਗ ਦਿਓ ਮੈਂ ਇਹ ਕਹਾਂ ਸ਼ਾਂਤੀ ਬਖਸ਼ੋ ਗਲਤ ਕੰਮ ਨਾ ਕਰੋ ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨਸਾਰ ਚੱਲੋ ਠੀਕ ਹੈ ਠੀਕ ਹੈ ਆਪਾਂ ਇਹ ਨਾ ਕਰੋ ਵੀ ਪ੍ਰਸ਼ਾਸਨ ਦੁਆਰਾ ਹੋਣਾ ਚਾਹੀਦਾ ਹੈ